amritsar ਦੇ ਅਧੀਨ ਆਉਂਦੇ ਪਿੰਡ ਭਡਿਆਰ ਦੇ ਵਿੱਚ 250 ਏਕੜ ਦੇ ਕਰੀਬ ਕਣਕ ਦੀ ਨਾੜ ਨੂੰ ਭਿਆਨਕ ਅੱਗ ਲੱਗ ਗਈ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਸਾਰੀ ਹੀ ਨਾੜ ਸੜ ਕੇ ਸੁਆਹ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਅੱਗ ਸ਼ਾਰਟ ਸਰਕਟ ਕਾਰਨ ਲੱਗੀ ਹੈ, ਜਿਸ ਨੇ ਵੇਖਦੇ ਹੀ ਵੇਖਦੇ ਭਿਆਨਕ ਰੂਪ ਧਾਰਨ ਕਰ ਲਿਆ ਤੇ 250 ਏਕੜ ਦੇ ਕਰੀਬ ਕਣਕ ਦੀ ਨਾੜ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਹਾਲਾਂਕਿ ਮੌਕੇ ਤੇ ਮੌਜੂਦ ਪਿੰਡਾਂ ਵਾਲਿਆਂ ਨੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਦਮਕਲ ਵਿਭਾਗ ਨੂੰ ਸੂਚਿਤ ਕੀਤਾ ਗਿਆ, ਲੇਕਿਨ ਜਦ ਤੱਕ ਦਮਕਲ ਵਿਭਾਗ ਤੇ ਲੋਕਾਂ ਨੇ ਅੱਗ ਤੇ ਕਾਬੂ ਪਾਇਆ, ਉਦੋਂ ਤੱਕ ਸੈਂਕੜਾਂ ਏਕੜ ਵਿੱਚ ਫੈਲੀ ਨਾੜ ਸੜ ਕੇ ਸੁਆਹ ਹੋ ਚੁੱਕੀ ਸੀ। ਪੀੜਤ ਕਿਸਾਨਾਂ ਨੇ ਸਰਕਾਰਾਂ ਕੋਲੋਂ ਮਦਦ ਤੇ ਮੁਆਵਜ਼ੇ ਦੀ ਮੰਗ ਕੀਤੀ ਹੈ।
ਆ ਜਿਹੜਾ ਮੈਂ ਤੁਹਾਨੂੰ ਰਕਬਾ ਵਿਖਾਉਣ ਡਿਆ ਪਿੱਛੇ ਕੈਮਰੇ ਵਿੱਚ ਦੀਦਾ, ਇਹ ਪੱਧਰੀ ਵਾਲੀ ਸਾਈਡ ਤੋਂ ਅੱਗ ਲੱਗ ਗਈ ਸ਼ਾਰਟ ਸਰਕਟ ਹੋਣ ਕਰਕੇ। ਉੱਥੇ ਇਸ ਵਕਤ ਹਾਈਵੇ ਰੋਡ ਦੇ ਉੱਪਰ ਲਾਗੇ ਖੜੇ ਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ ਵੇਖੋ 200 ਤੋਂ 250 ਏਕੜ ਦੇ ਵਿੱਚ ਵਿੱਚ ਜਿਹੜਾ ਨਾੜ ਸੀਗਾ, ਇਹ ਇੰਨਾ ਲਗਭਗ ਵੱਧ ਵੀ ਹੋ ਸਕਦਾ ਵੀ ਹਾਲੇ ਤੱਕ ਦੂਰ ਤੱਕ ਵੇਖੀਏ, ਅੱਗੇ ਤੱਕ ਅਸੀਂ ਘੁਮਾ ਕੇ ਦੇਖਿਆ ਨੀ, ਧੂੰਆਂ ਬਹੁਤ ਜ਼ਿਆਦਾ ਸੀ ਤੇ ਪਤਾ ਨਹੀਂ ਲੱਗ ਸਕਿਆ ਪੂਰਾ।
250 275 ਏਕੜ ਦੇ ਲਾਗੇ ਜਿਹੜਾ ਨਾੜ
ਪੱਧਰੀ ਵਾਲੇ ਬੰਨੇ ਜਾਵਾਂਗੇ ਫਿਰ ਪਤਾ ਲੱਗੂ ਵੀ ਕਿੰਨਾ ਕੁ ਹੋ ਜਾਏਗਾ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਵੇਖੋ ਜਾਨੀ ਮਾਨੀ ਨੁਕਸਾਨ ਹੋਣ ਤੋਂ ਬਚ ਗਿਆ, ਕੁਦਰਤ ਨੇ ਬਹੁਤ ਬਚਾਅ ਕੀਤਾ ਵਾ। ਜਿਸ ਤਰ੍ਹਾਂ ਸਾਡੇ ਟਰੈਕਟਰ ਵਿੱਚ ਰੀਪਰ ਜਿਹੜੇ ਤੂੜੀ ਬਣਾ ਰਹੇ ਸੀਗੇ, ਜਦੋਂ ਪਤਾ ਵੀ ਅੱਗ ਲੱਗਣ ਲੱਗੀ ਤੇ ਉਹ ਟਰੈਕਟਰ ਇੱਕ ਤੇ ਅੱਗ ਪੈਣ ਲੱਗੀ ਤੇ ਉਹਨਾਂ ਦਵਾ ਦਵ ਉੱਤੇ ਮਿੱਟੀ ਦੇ ਬੁੱਕ ਭਰ ਭਰ ਕੇ ਕਈਆਂ ਉਹਨਾਂ ਦੇ ਕੋਲ ਸੀ, ਕਹਿੰਦੇ ਮਿੱਟੀ ਸੁੱਟੀ ਟਾਇਰਾਂ ਦੇ ਉੱਤੇ, ਫਿਰ ਬਚਾਅ ਆ। ਉਹ ਫਿਰ ਟਰੈਕਟਰ ਕੱਢ ਕੇ ਆਪਣੇ ਬਾਹਰੋਂ ਲੈ ਗਏ।
ਪਸ਼ੂ ਡੰਗਰ ਬਚ ਗਏ?
ਆ ਪਸ਼ੂ ਡੰਗਰ ਬਚ ਗਏ ਆ। ਵੀ ਇਹ ਬਚਾਅ ਇਸ ਕਰਕੇ ਹੋਇਆ ਵੀ ਯਾਰ ਇਹ ਕਿਸਾਨ ਮੇਰੇ ਨਾਲ ਖੜੇ ਆ, ਇਹਨਾਂ ਨੇ ਆਪਣੇ ਟਰੈਕਟਰਾਂ ਦੇ ਮਗਰ ਹੱਲਾਂ ਪਾ ਕੇ, ਤਵੀਆਂ ਪਾ ਕੇ, ਰੂਟਾਵੀਟਰ ਪਾ ਕੇ ਤੇ ਘਰਾਂ ਦੇ ਲਾਗੇ ਉਹ ਸਾਹਮਣੇ ਘਰ ਨੇ ਕੋਠੀਆਂ, ਉਹਦੇ ਘੇਰੇ ਘੇਰੇ ਚੱਕਰ ਲਾਏ ਟਰੈਕਟਰਾਂ ਦੇ ਨਾਲ ਤੇ ਫੇਰ ਹੀ ਇਹ ਅੱਗ ਦਾ ਬਚਾਅ ਹੋਇਆ ਜਿਹੜੀ ਘਰਾਂ 'ਚ ਨਹੀਂ ਵੜੀ।
ਭਾਜੀ, ਅਸੀਂ ਨਾ ਦੁਪਹਿਰ ਦਾ ਕੋਈ 2:30 ਵਜੇ ਦਾ ਟਾਈਮ ਹੋਊਗਾ ਜੀ, ਅਸੀਂ ਘਰੇ ਸੀ। ਇੱਥੋਂ ਚਾਣਚੱਕ ਨਾ 24 ਘੰਟੇ ਵਾਲੀ ਪਾਵਰ ਲਾਈਨ ਦੇ ਵਿੱਚੋਂ ਚਿੰਗਾੜੇ ਡਿੱਗੇ ਆ, ਜਿਹਦੇ ਸ਼ਾਰਟ ਸਰਕਟ ਸ਼ਾਰਟ ਹੋਣ ਕਰਕੇ ਘੱਟ ਤੋਂ ਘੱਟ ਇੱਥੇ 150-200 ਕਿੱਲੇ ਦਾ ਨੁਕਸਾਨ ਹੋ ਚੁੱਕਾ ਹੈ ਜ਼ਿਮੀਂਦਾਰਾਂ, ਜਿਸ ਦੇ ਵਿੱਚ ਨਾੜ ਤਕਰੀਬਨ ਜ਼ਿਆਦਾ ਖਲੋਤਾ ਸੀ ਤੂੜੀ ਮੰਨ ਵਾਲੀ। ਅਸੀਂ ਸਰਕਾਰ ਅੱਗੇ ਇਹੋ ਮੰਗ ਕਰਦੇ ਹਾਂ ਕੋਈ ਮਸਲਾ ਹੱਲ ਕੀਤਾ ਜਾਵੇ ਸਾਡਾ, ਕਿਉਂਕਿ ਸਾਰਿਆਂ ਕਿਸੇ ਦਾ 20 ਕਿੱਲੇ, ਕਿਸੇ ਦਾ 20 10 ਕਿੱਲੇ ਆ, ਇਵੇਂ ਕਰਕੇ ਸਾਰੇ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਚੁੱਕਾ ਕਾਫੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮਾਲੀ ਦਾ ਨੁਕਸਾਨ ਨਹੀਂ ਹੋਇਆ ਜੀ, ਬਾਕੀ ਇਹ ਵੀ ਬੜੇ ਜ਼ੋਰ ਨਾਲ ਕਾਬੂ ਕੀਤੀ ਹੈ। fire ਗ੍ਰੇਡ ਦਾ ਕੋਈ ਵੀ ਪ੍ਰਬੰਧ ਇਸੇ ਸਾਡੇ ਕੋਲ ਨਹੀਂ ਪਹੁੰਚਿਆ। ਅਸੀਂ ਜਿੰਨੇ ਵੀ ਜ਼ਿਮੀਂਦਾਰ ਤਕਰੀਬਨ ਪਿੰਡਾਂ ਦੇ ਜ਼ੋਰ ਮਾਰਿਆ, ਸਭ ਬਾਅਦ ਚ ਆਈਏ fire ਗ੍ਰੇਡ ਸਾਡੇ ਕੋਲੇ, ਫਿਰ ਵੀ ਸਾਡਾ 150-200 ਕਿੱਲਾ ਨਾੜ ਦਾ ਸੜ ਚੁੱਕਾ।
ਸਰਕਾਰ ਕੋਲ
ਇਹ ਬੱਤੀ ਨਾਲ ਲੱਗੀ ਅੱਗ।
ਕਿੰਨੀ ਕੁ ਪੈਲੀ?
ਭਾਈ ਠੇਕੇ ਦੇ ਲਈ ਕੁਛ ਆਪਣੀ ਆ।
ਹਾਂਜੀ। ਕਿੰਨੀ ਜਗ੍ਹਾ ਨੂੰ ਅੱਗ ਲੱਗੀ ਟੋਟਲ?
ਉਦਾਂ ਤਾਂ ਬੜੀ ਲੱਗੀ, ਸਾਡਾ ਲੱਗ ਗਿਆ 25 ਕਿੱਲੇ ਥਾਂ।
ਅੱਛਾ।
25 ਕਿੱਲੇ ਲੂਟ ਗਿਆ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ, ਨਾਲ ਹੀ ਲੁੱਟਿਆ, 10-10 ਹਜ਼ਾਰ ਦੀ ਤੂੜੀ ਲੁੱਟੀ।
ਅੱਛਾ। 200-250 ਕਿੱਲਾ ਸੀਗਾ ਜਿਹੜਾ?
250 ਕਿੱਲਾ, 25 ਕਿੱਲੇ ਸਾਡੇ ਆ।
ਹਾਂਜੀ।
ਠੇਕੇ ਲਈ ਆ 60,000 ਰੁਪਇਆ ਦਿੱਤਾ ਠੇਕਾ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਮਾਂ ਕੀ 10-10 ਹਜ਼ਾਰ ਦੀ ਤੂੜੀ ਹੁਣ ਨਾਸ ਹੋ ਗਈ ਆ ਤੇ ਇਹ ਨੇ ਟਰੈਕਟਰ ਦਾ ਬਚਾਅ ਹੀ ਆ, ਡੰਗਰਾਂ ਦਾ ਬਚਾਅ, ਤੂੜੀ ਲੂਸ ਗਈ ਆ 25 ਕਿੱਲੇ।
ਕੋਈ ਟਰੈਕਟਰ ਟਰੂਕਟਰ ਬਚਾ ਰਹੇ ਆ ਬਾਕੀ ਦਾ? ਡੰਗਰਾਂ ਡੁੰਗਰਾਂ ਬਚਾ ਰਹੇ?